ਗੱਲ ਸੁਣ ਲਓ ਓਏ, ਮੈਂ ਰਿਸ਼ਵਤ ਨੂੰ ਹੱਥ ਨਹੀਂ ਲਾਉਂਦਾ ਹੈਗਾ। ਹੋਰ ਹੀ ਲਾਈਨਮੈਨ ਹੋਣਗੇ ਜਿਹੜੇ ਤੁਹਾਡੇ ਧੱਕੇ ਚੜ ਜਾਂਦੇ ਹੋਣਗੇ।
ਆ ਜਾ ਕੰਜਰਾ, ਫੜ ਲੋ ਇਹਨੂੰ ਆ ਕੇ, ਉਹ ਤਾਂ ਹਿੱਸੀ ਜੰਤੀ ਹਿੱਲਦੇ।
ਓਏ, ਕੀ ਕਰਦੇ ਹੋ ਤੁਸੀਂ ਓਏ?
ਆ ਮੋਬਾਈਲ ਫੜਾ।
ਗੱਲ ਸੁਣ ਲੈ।
ਆ ਦੇਖੋ, ਸਾਤੋਂ ਬਿਜਲੀ ਵਾਲਾ ਰਿਸ਼ਵਤ ਲੈਂਦਾ।
ਝੂਠੇ ਹੋ, ਝੂਠੇ ਹੋ। ਆ ਚੱਕੋ, ਆ ਚੱਕੋ ਤੁਹਾਡੇ ਪੈਸੇ। ਮੈਂ ਥੋੜੀ ਢਿੰਬਰੀ ਟੈਟ ਤੁਹਾਡੀ ਮੈਂ ਕਰੂੰ ਤਿੰਨਾਂ ਚਾਰਾਂ ਦੀ ਹੋਣਾ।
ਢਿੰਬਰੀ ਤਾਂ ਅਸੀਂ ਟੈਟ ਕਰਾਂਗੇ ਤੇਰੀ ਹੁਣ ਵੀਡੀਓ ਵਾਇਰਲ ਕਰਕੇ।
ਹੁਣ ਆਇਆ ਉੱਠ ਪਹਾੜ ਦੇ ਥੱਲੇ। ਤੇਰੇ ਵਰਗਿਆਂ ਦਾ ਤਾਂ ਅਸੀਂ ਚੀਕਾਂ ਕਢਾ ਦਾਂਗੇ, ਚੀਕਾਂ। ਨਾਲੇ ਇੱਕ ਗੱਲ ਹੋਰ ਯਾਦ ਰੱਖੀ, ਜਿਹੜੇ ਸਕੂਲ 'ਚ ਤੂੰ ਪੜਿਆ ਨਾ, ਉੱਥੇ ਅਸੀਂ ਗੁਰੂ ਰਿਹਾ, ਗੁਰੂ।
ਮੇਰੀ ਇੱਕ ਗੱਲ ਤੂੰ ਵੀ ਯਾਦ ਰੱਖ, ਜਿਹੜੇ ਸਕੂਲ 'ਚ ਤੂੰ ਗੁਰੂ ਰਿਹਾ ਨਾ, ਉਹ ਸਕੂਲ 'ਚ ਅਸੀਂ ਸਾਪੇ ਮਾਰਨ ਵਾਲੇ ਡੀਓ ਰਹਾਂਗੇ, ਡੀਓ।
ਕਿਵੇਂ?
ਉਹ ਆਏ ਕਿਉਂਕਿ ਤੁਹਾਡਾ ਫੁੱਫੜ ਸੋਲਾਂ ਪ੍ਰੋ ਮੈਕਸ ਲਈ ਮਮਟੀ ਤੇ ਬੈਠਾ ਹੈ।
ਕਿੱਥੇ?
ਉੱਥੇ।